ਅੰਮ੍ਰਿਤਧਾਰੀ ਬੀਬੀ ਨੇ Dhaah Ditti Peera Di Jgah, ਢਾਉਂਦੇ ਸਾਰ ਹੀ ਵਰਤ ਗਈ ਕਰਾਮਾਤ। ਸੋ ਸਾਧ ਸੰਗਤ ਜੀ, ਅੱਜ ਤੁਹਾਡੇ ਨਾਲ ਇੱਕ ਅਜਿਹੀ ਘਟਨਾ ਅਸੀਂ ਸਾਂਝੀ ਕਰਨ ਜਾ ਰਹੇ ਹਾਂ, ਜਿਸ ਨੂੰ ਸੁਣ ਕੇ ਤੁਹਾਡੇ ਲੂੰ ਕੰਡੇ ਖੜ੍ਹੇ ਹੋ ਜਾਣਗੇ। ਸੋ ਗੱਲ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਲੈਣਾ, ਤਾਂ ਕਿ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਜੋ ਘਟਨਾ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਹ ਘਟਨਾ ਹੁਸ਼ਿਆਰਪੁਰ ਰਹਿੰਦੇ ਗੁਰਸਿੱਖ ਪਰਿਵਾਰ ਦੀ ਹੈ, ਜੋ ਕਿ ਹੁਸ਼ਿਆਰਪੁਰ ਸ਼ਹਿਰ ਦੇ ਇੱਕ ਵੱਡੇ ਵਪਾਰੀ ਹਨ। ਉਹਨਾਂ ਦਾ ਨਾਮ ਸ਼ਹਿਰ ਦੀਆਂ ਵੱਡੀਆਂ ਹਸਤੀਆਂ ਦੇ ਵਿੱਚ ਸ਼ਾਮਿਲ ਹੈ, ਜਿਹੜੇ ਕਿ ਕਰੋੜਾਂ ਰੁਪਏ ਦੇ ਮਾਲਕ ਹਨ, ਜਿਨ੍ਹਾਂ ਕੋਲ ਕਦੇ ਖਾਣ ਦੇ ਲਈ ਰੋਟੀ ਤੱਕ ਦੇ ਪੈਸੇ ਨਹੀਂ ਸੀ ਹੁੰਦੇ। ਸਿਰਫ ਇੱਕੋ ਗਲਤੀ ਹੋਈ ਸੀ ਉਹਨਾਂ ਦੇ ਪਰਿਵਾਰ ਤੋਂ, ਜਿਨ੍ਹਾਂ ਨੇ ਕਿ ਪੀਰਾਂ ਨੂੰ ਪੂਜਣ ਤੋਂ ਮਨਾ ਕਰ ਦਿੱਤਾ ਸੀ। ਤੇ ਫਿਰ ਉਸ ਤੋਂ ਬਾਅਦ ਕੁਝ ਐਸਾ ਹੋਇਆ ਤੇ ਅੱਜ ਉਹ ਕਰੋੜਾਂ ਅਰਬਾਂ ਦੇ ਵਿੱਚ ਖੇਡ ਰਹੇ ਨੇ। ਜੋ ਵੀ ਹੋਇਆ, ਸਹੀ ਜਾਂ ਗਲਤ, ਉਸ ਦਾ ਫੈਸਲਾ ਤੁਸੀਂ ਖੁਦ ਕਰਨਾ ਹੈ। ਹੁਸ਼ਿਆਰਪੁਰ ਦੇ ਵਿੱਚ ਰਹਿੰਦੇ ਬਲਦੇਵ ਸਿੰਘ ਦੀ ਪਰਿਵਾਰਕ ਹਿਸਟਰੀ ਬੜੀ ਹੈਰਾਨੀਜਨਕ ਹੈ। ਪਿਆ ਹੋਇਆ ਤੁਹਾਡੇ ਦਿਲਾਂ ਦੇ ਵਿੱਚ ਵਹਿਮ ਭਰਮ ਵੀ ਦੂਰ ਹੋ ਜਾਵੇਗਾ। ਬਲਦੇਵ ਸਿੰਘ ਦੱਸਦੇ ਨੇ ਕਿ ਮੈਂ ਆਪਣੇ ਮਾਤਾ ਪਿਤਾ ਦਾ ਇਕਲੌਤਾ ਪੁੱਤਰ ਹਾਂ। ਇਸ ਟਾਈਮ ਮੇਰੀ ਉਮਰ 72 ਸਾਲ ਦੀ ਹੋ ਚੁੱਕੀ ਹੈ ਤੇ ਮੇਰੇ ਪਿਤਾ ਜੀ ਦੀ ਮੌਤ ਮੇਰੇ ਬਚਪਨ ਦੇ ਵਿੱਚ ਹੀ ਹੋ ਗਈ ਸੀ ਤੇ ਮੇਰੀ ਮਾਤਾ ਜੀ ਨੇ ਹੀ ਮੈਨੂੰ ਪੜ੍ਹਾਇਆ ਲਿਖਾਇਆ ਸੀ। ਮੇਰੀ ਮਾਤਾ ਹਰਬੰਸ ਕੌਰ, ਜੋ ਕਿ ਇੱਕ ਸਿੱਖ ਫੈਮਿਲੀ ਚੋਂ ਸੀ ਤੇ ਪਰਿਵਾਰ ਸਿੱਖੀ ਦੇ ਨਾਲ ਜੁੜਿਆ ਹੋਇਆ ਸੀ। ਮੇਰੀ ਮਾਤਾ ਜੀ ਦੱਸਦੇ ਹਨ ਕਿ ਮੈਂ ਪੜ੍ਹੀ ਲਿਖੀ ਤਾਂ ਨਹੀਂ ਸੀ ਤੇ ਮੇਰੇ ਪਿਤਾ ਜੀ ਨੇ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਸਿਖਾਇਆ ਹੋਇਆ ਸੀ ਅਤੇ ਨਿਤਨੇਮ ਦੇ ਵਿੱਚ ਅਸੀਂ ਇਹ ਬਾਣੀ ਪੜ੍ਹਦੇ ਸੀ, ਪਰ ਉਹਨਾਂ ਨੇ ਉਸ ਸਮੇਂ ਅੰਮ੍ਰਿਤ ਨਹੀਂ ਛਕਿਆ ਹੋਇਆ ਸੀ। ਉਹਨਾਂ ਦਾ ਪਿਛੋਕੜ ਪਾਕਿਸਤਾਨ ਤੋਂ ਸੀ। ਇਹ ਵੰਡ ਤੋਂ ਪਹਿਲਾਂ ਦੀਆਂ ਗੱਲਾਂ ਹਨ। ਮੇਰੀ ਮਾਤਾ ਜੀ ਦਾ ਵਿਆਹ ਹੁਸ਼ਿਆਰਪੁਰ ਦੇ ਵਿੱਚ ਕਰ ਦਿੱਤਾ ਗਿਆ। ਸਭ ਕੁਝ ਵਧੀਆ ਹੋਇਆ। ਮੇਰੇ ਪਿਤਾ ਜੀ ਸਿੱਖ ਧਰਮ ਦੇ ਸਨ, ਵਧੀਆ ਪਰਿਵਾਰ ਮਿਲ ਗਿਆ। ਪਰ ਅਸਲ ਗੱਲ ਬਾਹਰੋਂ ਪਤਾ ਨਹੀਂ ਚੱਲਦੀ, ਪਰ ਅੰਦਰ ਵੜ ਕੇ ਹੀ ਅਸਲ ਗੱਲਾਂ ਦਾ ਪਤਾ ਚੱਲਦਾ ਹੈ। ਬਹੁਤੇ ਲੋਕਾਂ ਨੇ ਤਾਂ ਪੱਗਾਂ ਦੇ ਵਿੱਚ ਸਿਰ ਹੀ ਫਸਾਏ ਹੁੰਦੇ ਹਨ, ਅਸਲ ਦੇ ਵਿੱਚ ਉਹ ਸਰਦਾਰ ਤੇ ਸਿੱਖ ਨਹੀਂ ਹੁੰਦੇ। ਅਸੀਂ ਵੀ ਇਸੇ ਗੱਲ ਦਾ ਹੀ ਭੁਲੇਖਾ ਖਾ ਗਏ। ਵਿਆਹ ਹੋਇਆ, ਮਾਤਾ ਜੀ ਸਹੁਰੇ ਪਰਿਵਾਰ ਹੁਸ਼ਿਆਰਪੁਰ ਵਿੱਚ ਆ ਗਏ। ਸਹੁਰੇ ਪਰਿਵਾਰ ਤੇ ਆਉਣ ਤੋਂ ਹੀ ਅਗਲੇ ਦਿਨ ਹੀ ਅੰਮ੍ਰਿਤ ਵੇਲੇ ਉੱਠ ਕੇ ਉਹਨਾਂ ਨੇ ਇਸ਼ਨਾਨ ਕਰਕੇ ਨਿਤਨੇਮ ਦੇ ਲਈ ਬੈਠ ਗਏ। ਮੇਰੇ ਮਾਤਾ ਜੀ ਆਖਦੇ ਨੇ ਕਿ ਉਹਨਾਂ ਦੀ ਇੱਕ ਆਦਤ ਸੀ ਕਿ ਸਵੇਰੇ, ਯਾਨੀ ਕਿ ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਜਦੋਂ ਬਾਣੀ ਪੜ੍ਹਨੀ, ਉਹ ਉੱਚੀ ਆਵਾਜ਼ ਦੇ ਵਿੱਚ ਪੜ੍ਹਦੇ ਸਨ। ਪਰ ਉਹਨਾਂ ਨੇ ਦੇਖਿਆ ਕਿ ਸਾਰਾ ਪਰਿਵਾਰ ਤਾਂ ਸਿੱਖੀ ਦੇ ਵਿੱਚ ਹੈ, ਪਰ ਅੰਮ੍ਰਿਤ ਵੇਲੇ ਕੋਈ ਨਹੀਂ ਉੱਠਦਾ। ਸੋ ਮੇਰੀ ਮਾਤਾ ਜੀ ਨੇ ਪਹਿਲਾ ਦਿਨ ਹੀ ਪਾਠ ਕਰਨਾ ਸ਼ੁਰੂ ਕੀਤਾ। ਉਹਨਾਂ ਨੇ ਇਹ ਸੋਚਿਆ ਕਿ ਸ਼ਾਇਦ ਸਾਰੇ ਆਵਾਜ਼ ਸੁਣ ਕੇ ਉੱਠ ਜਾਣਗੇ, ਪਰ ਕੋਈ ਨਾ ਉੱਠਿਆ। ਹਾਲੇ ਪਾਠ ਕਰਦਿਆਂ ਨੂੰ 5 ਮਿੰਟ ਹੀ ਹੋਏ ਸੀ ਕਿ ਉਹਨਾਂ ਦੀ ਸੱਸ, ਮਤਲਬ ਕਿ ਮੇਰੀ ਦਾਦੀ, ਉੱਠ ਕੇ ਆਈ। ਮੇਰੀ ਮਾਤਾ ਜੀ ਨੂੰ ਪਾਠ ਕਰਦਿਆਂ ਦੇਖ ਕੇ ਉਹਨਾਂ ਦੇ ਮੂੰਹ ਤੇ ਹੱਥ ਰੱਖ ਦਿੱਤਾ ਕਿ ਇਹ ਕੀ ਕਰ ਰਹੀ ਹੈ, ਇਸ ਘਰ ਦੇ ਵਿੱਚ ਇਸ ਤਰ੍ਹਾਂ ਪਾਠ ਕਰਨਾ ਮਨ੍ਹਾ ਹੈ। ਮੇਰੀ ਮਾਤਾ ਜੀ ਨੂੰ ਇੱਕਦਮ ਝਟਕਾ ਜਿਹਾ ਲੱਗਿਆ। ਮਾਤਾ ਜੀ ਨੇ ਕਿਹਾ ਕਿ ਮੈਂ ਤਾਂ ਜਪਜੀ ਸਾਹਿਬ ਜੀ ਦਾ ਪਾਠ ਹੀ ਕਰ ਰਹੀ ਹਾਂ, ਇਸ ਦੇ ਵਿੱਚ ਗਲਤ ਕੀ ਕਰ ਦਿੱਤਾ ਕਿ ਤੁਸੀਂ ਨਹੀਂ ਕਰਦੇ? ਤਾਂ ਮੇਰੀ ਦਾਦੀ ਨੇ ਕਿਹਾ ਕਿ ਉੱਚੀ ਨਹੀਂ ਕਰਨਾ, ਮੂੰਹ ਦੇ ਵਿੱਚ ਕਰ ਲਓ। ਕਾਰਨ ਪੁੱਛਣ ਤੇ ਉਹਨਾਂ ਨੇ ਦੱਸਿਆ ਕਿ ਸਾਡੇ ਘਰ ਦੇ ਵਿੱਚ ਪੀਰਾਂ ਦੀ ਜਗ੍ਹਾ ਹੈ ਤੇ ਅਸੀਂ ਇਹਨਾਂ ਨੂੰ ਹੀ ਮੰਨਦੇ ਹਾਂ ਤੇ ਸਾਡੇ ਘਰ ਦੇ ਵਿੱਚ ਕੋਈ ਹੋਰ ਉੱਚੀ ਆਵਾਜ਼ ਦੇ ਵਿੱਚ ਪਾਠ ਨਹੀਂ ਕਰਦਾ। ਪਹਿਲਾਂ ਤੇ ਮੇਰੀ ਮਾਤਾ ਨੂੰ ਬਹੁਤ ਧੱਕਾ ਜਿਹਾ ਲੱਗਿਆ ਕਿ ਸਿੱਖੀ ਦੇ ਵਿੱਚ ਰਹਿ ਕੇ ਪੀਰਾਂ ਦੀ ਪੂਜਾ ਕਰਦੇ ਨੇ, ਪਰ ਉਹ ਉਹਨਾਂ ਦੀ ਆਪਣੀ ਸੋਚ ਸੀ, ਆਪਣੀ ਮੱਤ ਸੀ, ਪਰ ਅਸੀਂ ਕਿਸੇ ਤੇ ਵੀ ਕੁਝ ਥੋਪ ਨਹੀਂ ਸਕਦੇ। ਮੇਰੀ ਮਾਤਾ ਜੀ ਨੇ ਕਿਹਾ ਕਿ ਤੁਸੀਂ ਜੋ ਵੀ ਕਰਦੇ ਹੋ ਕਰਦੇ ਰਹੋ, ਕਿ ਮੈਂ ਤਾਂ ਸ਼ੁਰੂ ਤੋਂ ਹੀ ਇੱਦਾਂ ਹੀ ਪਾਠ ਕਰਦੀ ਆਈ ਹਾਂ ਤੇ ਇੱਦਾਂ ਹੀ ਕਰਾਂਗੀ। ਪਰ ਮੇਰੀ ਮਾਤਾ ਜੀ ਦੀ ਸੱਸ, ਯਾਨੀ ਕਿ ਮੇਰੀ ਦਾਦੀ, ਉਸ ਟਾਈਮ ਮਾਤਾ ਜੀ ਉੱਤੇ ਬਹੁਤ ਗੁੱਸਾ ਹੋਈ ਤੇ ਮੇਰੇ ਸਾਰੇ ਪਰਿਵਾਰ ਨੂੰ ਇਕੱਠਾ ਕਰਕੇ ਸਾਰੀ ਗੱਲ ਦੱਸਣ ਲੱਗੀ। ਮੇਰੀ ਮਾਤਾ ਜੀ ਨੇ ਮੈਨੂੰ ਦੱਸਿਆ ਕਿ ਸਾਡੇ ਸਾਰੇ ਪਰਿਵਾਰ ਨੇ ਮੇਰੀ ਮਾਤਾ ਜੀ ਦੇ ਪਾਠ ਨਾ ਕਰਨ ਉੱਤੇ ਅਤੇ ਪੀਰਾਂ ਦੀ ਜਗ੍ਹਾ ਜੋ ਉਸ ਘਰ ਦੇ ਵਿੱਚ ਸੀ ਉਸ ਨੂੰ ਮੰਨਣ ਦੀ ਗੱਲ ਕੀਤੀ, ਜੋ ਕਿ ਮੈਨੂੰ ਨਾ ਮਨਜ਼ੂਰ ਸੀ, ਕਿਉਂਕਿ ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਹੈ ਕਿ ਇੱਕ ਦੇ ਅੱਗੇ ਹੀ ਸਿਰ ਝੁਕਾਓ, ਜੋ ਜਗ੍ਹਾ ਜਗ੍ਹਾ ਉੱਤੇ ਝੁਕਦਾ ਹੈ ਉਹ ਸਿਰ ਨਹੀਂ ਹੁੰਦਾ। ਅੰਮ੍ਰਿਤ ਛਕ ਕੇ ਮੜ੍ਹੀਆਂ ਮਸਾਣੀਆਂ ਪੂਜਣੀਆਂ ਕੋਈ ਚੰਗੀ ਗੱਲ ਨਹੀਂ ਹੈ। ਉਹ ਸਾਰਾ ਪਰਿਵਾਰ ਮੇਰੇ ਖਿਲਾਫ ਸੀ, ਪਰ ਮੈਂ ਆਪਣਾ ਪਾਠ ਜਾਰੀ ਰੱਖਿਆ। ਸਮਾਂ ਬੀਤਿਆ ਤੇ ਘਰ ਦਾ ਮਾਹੌਲ ਖਰਾਬ ਹੋਣ ਲੱਗ ਪਿਆ। ਘਰ ਦੇ ਵਿੱਚ ਬਹੁਤ ਜ਼ਿਆਦਾ ਕਲੇਸ਼ ਰਹਿਣ ਲੱਗਿਆ। ਪਹਿਲਾਂ ਮੇਰੀ ਸੱਸ ਅਤੇ ਫਿਰ ਸਹੁਰਾ ਪੂਰਾ ਹੋ ਗਏ। ਲੋਕਾਂ ਨੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕੀਤੀਆਂ, ਜਿਸ ਤੋਂ ਬਾਅਦ ਮੇਰਾ ਜਨਮ ਹੋਇਆ ਅਤੇ ਮੇਰਾ ਪਿਤਾ ਜੀ ਦਾ ਵੀ ਦੇਹਾਂਤ ਹੋ ਗਿਆ। ਸਾਰੇ ਇਹੀ ਕਹਿਣ ਲੱਗੇ ਕਿ ਮੇਰੀ ਮਾਤਾ ਜੀ ਨੇ ਪੀਰਾਂ ਨੂੰ ਨਹੀਂ ਮੰਨਿਆ ਅਤੇ ਪੀਰ ਇਸ ਤੋਂ ਨਾਰਾਜ਼ ਹੋ ਗਏ ਨੇ, ਇਸ ਕਰਕੇ ਇਸ ਦਾ ਸਾਰਾ ਪਰਿਵਾਰ ਖਤਮ ਹੋ ਰਿਹਾ ਹੈ ਤੇ ਹੌਲੀ-ਹੌਲੀ ਇਸ ਦਾ ਪੁੱਤਰ ਵੀ ਮਰ ਜਾਵੇਗਾ। ਮੇਰੀ ਮਾਤਾ ਜੀ ਨੇ ਕਿਹਾ ਕਿ ਮੈਂ ਕਿਸੇ ਦੀ ਵੀ ਗੱਲ ਨਹੀਂ ਸੁਣੀ ਅਤੇ ਮੇਰੇ ਘਰ ਦੇ ਵਿੱਚ ਬਣੀ ਹੋਈ ਪੀਰਾਂ ਦੀ ਉਸ ਜਗ੍ਹਾ ਨੂੰ Dhaah ਦਿੱਤਾ। ਤੇ ਹੌਲੀ-ਹੌਲੀ ਕਰਕੇ ਮੈਂ ਵੱਡਾ ਹੋਇਆ। ਮੈਂ 10 ਸਾਲ ਦਾ ਸੀ ਜਦੋਂ ਮੇਰੀ ਮਾਤਾ ਜੀ ਨੇ ਅੰਮ੍ਰਿਤ ਛਕ ਲਿਆ। ਘਰ ਦੇ ਵਿੱਚ ਅੰਤਾਂ ਦੀ ਗਰੀਬੀ ਸੀ ਤੇ ਕਈ ਵਾਰ ਖਾਣ ਦੇ ਲਈ ਘਰ ਆਟਾ ਵੀ ਨਹੀਂ ਹੁੰਦਾ ਸੀ। ਮੇਰੀ ਮਾਤਾ ਜੀ ਨੇ ਮੈਨੂੰ ਜਪਜੀ ਸਾਹਿਬ ਜੀ ਦਾ ਪਾਠ ਸਿਖਾ ਦਿੱਤਾ। ਕਿਤੇ ਨਾ ਕਿਤੇ ਮੈਂ ਵੀ ਗਰੀਬੀ ਤੋਂ ਬਹੁਤ ਪਰੇਸ਼ਾਨ ਸੀ ਤੇ ਕਈ ਲੋਕ ਮੈਨੂੰ ਕਹਿੰਦੇ ਸੀ ਕਿ ਤੇਰੀ ਮਾਂ ਪੀਰਾਂ ਨੂੰ ਨਹੀਂ ਮੰਨਦੀ, ਜਿਸ ਕਰਕੇ ਤੇਰਾ ਪਿਓ ਵੀ ਮਰ ਗਿਆ। ਮੇਰੇ ਅੰਦਰ ਵੀ ਇੱਕ ਡਰ ਬਣ ਚੁੱਕਿਆ ਸੀ, ਕਿਉਂਕਿ ਹੁਣ ਮੇਰੀ ਵਾਰੀ ਸੀ।
ਜਾਂ ਫਿਰ ਮੇਰੀ ਮਾਂ ਦੀ ਵਾਰੀ ਸੀ। ਕਦੇ-ਕਦੇ ਮੈਂ ਆਪਣੀ ਮਾਂ ਨੂੰ ਕਹਿੰਦਾ ਕਿ ਆਪਾਂ ਪੀਰਾਂ ਤੇ ਚੱਲਦੇ ਹਾਂ, ਪਰ ਮੇਰੀ ਮਾਤਾ ਜੀ ਕਹਿੰਦੀ ਸੀ ਕਿ ਸਾਡੇ ਪੀਰ ਤਾਂ ਸਾਡੇ ਪਾਤਸ਼ਾਹ ਜੀ ਹਨ, ਗੁਰੂ ਹਰਗੋਬਿੰਦ ਸਿੰਘ ਜੀ, ਜੋ ਕਿ ਪੀਰਾਂ ਦੇ ਵੀ ਪੀਰ ਹਨ। ਸਾਡੇ ਇਲਾਕੇ ਦੇ ਵਿੱਚ ਪੀਰਾਂ ਦੀ ਇੱਕ ਬਹੁਤ ਵੱਡੀ ਜਗ੍ਹਾ ਸੀ, ਜੋ ਅੱਜ ਵੀ ਮੌਜੂਦ ਹੈ। ਹਰ ਸਾਲ ਉੱਥੇ ਮੇਲਾ ਲੱਗਦਾ ਸੀ। ਸਾਰੇ ਲੋਕ ਜਾ ਰਹੇ ਸੀ ਤੇ ਮੇਰਾ ਵੀ ਦਿਲ ਕੀਤਾ, ਪਰ ਮੇਰੀ ਮਾਂ ਨੇ ਮੈਨੂੰ ਜਾਣ ਤੋਂ ਮਨ੍ਹਾ ਕਰ ਦਿੱਤਾ। ਮੈਂ ਵੀ ਪਰੇਸ਼ਾਨ ਸੀ। ਮੇਰੀ ਮਾਤਾ ਜੀ ਕਿਹਾ ਕਰਦੀ ਸੀ ਕਿ ਸਾਡਾ ਪੀਰ ਆਵੇਗਾ ਤੇ ਮੈਂ ਬਾਰ-ਬਾਰ ਇਹੋ ਕਹਿੰਦਾ ਸੀ ਕਿ ਸਾਡਾ ਪੀਰ ਕਦੋਂ ਆਵੇਗਾ। ਅਗਲੇ ਦਿਨ ਮੇਰੀ ਮਾਤਾ ਜੀ ਦੇ ਦਿਮਾਗ ਦੇ ਵਿੱਚ ਪਤਾ ਨਹੀਂ ਕੀ ਆਇਆ, ਉਹਨਾਂ ਨੇ ਉਹ ਜਗ੍ਹਾ ਪੁੱਟਣੀ ਸ਼ੁਰੂ ਕਰ ਦਿੱਤੀ ਜਿੱਥੇ ਪੀਰਾਂ ਨੂੰ ਪੂਜਿਆ ਜਾਂਦਾ ਸੀ। 2-2.5 ਫੁੱਟ ਪੁੱਟਣ ਤੋਂ ਬਾਅਦ ਥੱਲੋਂ ਕੁਝ ਨਿਕਲਦਾ ਹੈ। ਥੱਲੇ ਘੜੇ ਦੱਬੇ ਹੋਏ ਸਨ। ਮੈਨੂੰ ਨਹੀਂ ਪਤਾ ਕਿ ਉਹਨਾਂ ਦੇ ਵਿੱਚ ਕੀ ਸੀ, ਕਿਉਂਕਿ ਮੈਂ ਛੋਟਾ ਸੀ। ਪਰ ਅਗਲੇ ਹੀ ਦਿਨ ਜਿਸ ਘਰ ਦੇ ਵਿੱਚ ਖਾਣ ਦੇ ਲਈ ਰੋਟੀ ਵੀ ਨਹੀਂ ਸੀ, ਉਸੇ ਘਰ ਦੇ ਵਿੱਚ ਕਾਫ਼ੀ ਸਾਰਾ ਕਰਿਆਨੇ ਦਾ ਸਮਾਨ ਲਿਆਂਦਾ ਗਿਆ। ਮੇਰੀ ਮਾਂ ਨੇ ਅਗਲੇ ਦਿਨ ਹੀ ਕਰਿਆਨੇ ਦੀ ਦੁਕਾਨ ਪਾ ਲਈ। ਉਹਨਾਂ ਨੇ ਮੈਨੂੰ ਬਹੁਤ ਪੜ੍ਹਾਇਆ। ਇੱਕਦਮ ਅਸੀਂ ਕਿਵੇਂ ਅਮੀਰ ਹੋ ਗਏ, ਮੈਨੂੰ ਸਮਝ ਨਹੀਂ ਲੱਗੀ। ਸਾਡਾ ਕਰਿਆਨੇ ਦਾ ਕੰਮ ਬਹੁਤ ਹੀ ਤੇਜ਼ੀ ਦੇ ਨਾਲ ਚੱਲਿਆ। ਜਦੋਂ ਮੈਂ ਵੱਡਾ ਹੋਇਆ ਤਾਂ ਸਾਡੇ ਹਾਲਾਤ ਬਹੁਤ ਹੀ ਵਧੀਆ ਹੋ ਚੁੱਕੇ ਸਨ। ਸੋ ਪੜ੍ਹਾਈ ਤੋਂ ਬਾਅਦ ਮੈਂ ਮੈਡੀਸਿਨ ਦਾ ਕੰਮ ਕਰਨਾ ਸ਼ੁਰੂ ਕਰ ਦਿੱਤਾ, ਜੋ ਕਿ ਹੌਲੀ-ਹੌਲੀ ਹੋਲਸੇਲਰ ਦੇ ਕੰਮ ਦੇ ਵਿੱਚ ਬਦਲ ਗਿਆ। ਹੌਲੀ-ਹੌਲੀ ਅਸੀਂ ਲੱਖਪਤੀ ਤੋਂ ਕਰੋੜਪਤੀ ਬਣ ਗਏ। ਅੱਜ ਅਸੀਂ ਲੱਖਾਂ ਰੁਪਏ ਦਾ ਟੈਕਸ ਭਰਦੇ ਹਾਂ। ਉਸ ਟਾਈਮ ਘੜੇ ਦੇ ਵਿੱਚ ਕੀ ਨਿਕਲਿਆ, ਉਸ ਸਮੇਂ ਤਾਂ ਮੈਨੂੰ ਨਹੀਂ ਪਤਾ ਸੀ, ਪਰ ਅੱਜ ਮੈਂ ਤੇ ਤੁਸੀਂ ਵੀ ਸਮਝ ਗਏ ਹੋਵੋਗੇ ਕਿ ਘੜਿਆਂ ਦੇ ਵਿੱਚ ਕੀ ਸੀ। ਜਦੋਂ ਵੀ ਮੈਂ ਆਪਣੀ ਮਾਂ ਨੂੰ ਪੁੱਛਦਾ ਕਿ ਉਹਨਾਂ ਘੜਿਆਂ ਦੇ ਵਿੱਚ ਕੀ ਸੀ, ਸਾਡੇ ਕੋਲ ਇੰਨੇ ਪੈਸੇ ਕਿੱਥੋਂ ਆਏ, ਤਾਂ ਮੇਰੇ ਮਾਤਾ ਜੀ ਕਹਿੰਦੇ ਸੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਹੀ ਸਾਨੂੰ ਸਭ ਕੁਝ ਦਿੱਤਾ ਹੈ, ਜੋ ਵੀ ਹੈ ਉਹਨਾਂ ਦਾ ਦਿੱਤਾ ਹੀ ਹੈ। ਜਿਉਂ-ਜਿਉਂ ਮੈਂ ਵੱਡਾ ਹੋਇਆ, ਮੈਨੂੰ ਸਮਝ ਆਈ ਕਿ ਉਸ ਜਗ੍ਹਾ ਤੋਂ ਸਭ ਨੂੰ ਦੂਰ ਕਿਉਂ ਰੱਖਿਆ ਗਿਆ ਸੀ, ਉਸ ਜਗ੍ਹਾ ਤੋਂ ਡਰਾਇਆ ਕਿਉਂ ਗਿਆ ਸੀ। ਜੋ ਅਸਲੀ ਥਾਵਾਂ ਨੇ, ਉਹ ਤਾਂ ਪੰਜਾਬ ਦੇ ਵਿੱਚ ਬਹੁਤ ਹੀ ਘੱਟ ਨੇ। ਪਿੰਡਾਂ ਦੇ ਘਰਾਂ ਦੇ ਵਿੱਚ ਅਜਿਹੀਆਂ ਥਾਵਾਂ ਕਿੱਥੋਂ ਨਿਕਲ ਆਈਆਂ, ਇਹ ਸੋਚਣ ਵਾਲੀ ਗੱਲ ਹੈ। ਤੁਸੀਂ ਇਸ ਬਾਰੇ ਕੀ ਰਾਏ ਰੱਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ। ਅਤੇ ਵੀਡੀਓ ਤੋਂ ਤੁਸੀਂ ਕੀ ਸਮਝਦੇ ਹੋ ਕਿ ਉਹ ਖਜ਼ਾਨਾ ਕਿੱਥੋਂ ਆਇਆ ਤੇ ਕਿਸ ਨੇ ਦਿੱਤਾ? ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।